ਦੇਖੋ, ਸਾਡੀ ਪਾਰਟੀ 'ਚ ਇੱਕ ਸਿਸਟਮ ਹੈ, ਕਿਹਨੇ ਕਿਹਨੇ ਕਿਹਨੂੰ ਕਿੱਥੇ ਦੇਣੀ ਹੈ, ਉਹ ਕੋਰ ਕਮੇਟੀ ਫੈਸਲਾ ਕਰਦੀ ਹੈ। ਆਮ ਆਦਮੀ ਪਾਰਟੀ ਠੱਗਾਂ ਦੀ ਇੱਕ ਪਾਰਟੀ ਹੈ। ਇਹਨਾਂ ਦਾ ਇੰਨਾ ਬੁਰਾ ਹਾਲ ਹੈ ਕਿ ਆਮ ਲੋਕ ਤਾਂ ਇਹਨਾਂ ਨੂੰ ਛੱਡ ਗਏ। ਜਿਹੜੀ ਵੀ ਦਿੱਲੀ ਵਾਲੀ ਪਾਰਟੀ ਆਈ ਹੈ, ਝੂਠ ਬੋਲ ਕੇ ਸਰਕਾਰ ਬਣਾ ਜਾਂਦੀ ਹੈ ਤੇ ਉਹਦੇ ਬਾਅਦ ਠੱਗਣ ਲੱਗ ਜਾਂਦੀ ਹੈ। ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਪਾਰਟੀ ਹੈ, ਪੰਜਾਬ ਦੇ ਹਰ ਵਰਗ ਦੇ ਦਿਲਾਂ 'ਚ ਵਸੀ ਹੈ। ਜਿੰਨੇ ਤਾਕਤਵਰ ਅਸੀਂ ਪਿੰਡਾਂ 'ਚ ਹੈ, ਉਨੇ ਤਾਕਤਵਰ ਅਸੀਂ ਸ਼ਹਿਰਾਂ 'ਚ ਹੈ।
ਮੇਰਾ ਨਾਂ ਲੈਣਾ ਜਿਹੜਾ ਉਹ ਸੰਭਵ ਨਹੀਂ। ਜਲੰਧਰ ਦੀ ਟੀਮ, ਜਿੰਨਾ ਪ੍ਰੈਸ ਮੀਡੀਆ ਸਾਰਾ, ਸਾਰਿਆਂ ਦਾ ਧੰਨਵਾਦੀ ਹਾਂ। ਔਰ ਡੀਐਚਓ ਸ਼ਿਪ 'ਚ ਵੀ ਤੁਸੀਂ ਮੇਰਾ ਬਹੁਤ ਸਾਥ ਦਿੱਤਾ ਤੇ ਮੈਂ ਤੁਹਾਡਾ ਸ਼ੁਕਰੀਆ ਅਦਾ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਦੇਖੋ, ਸਾਡੀ ਪਾਰਟੀ 'ਚ ਇੱਕ ਸਿਸਟਮ ਹੈ, ਸਾਡੀ ਕੋਰ ਕਮੇਟੀ ਬਹਿੰਦੀ ਹੈ, ਬਹਿ ਕੇ ਵਿਚਾਰਾਂ ਹੁੰਦੀਆਂ ਹੈ, ਕਿਹਨੇ ਕਿਹਨੇ ਕਿਹਨੂੰ ਕਿੱਥੇ ਦੇਣੀ ਹੈ, ਉਹ ਕੋਰ ਕਮੇਟੀ ਫੈਸਲਾ ਕਰਦੀ ਹੈ। ਤੋ ਇਸ ਕਰਕੇ ਹਲੇ ਜਲਦੀ ਕੋਰ ਕਮੇਟੀ ਦਾ ਮੀਟਿੰਗ ਕਰਾਈ ਜਾਊਗੀ, ਜਿੱਥੇ ਜਿਹੜੇ ਜਿਹੜੇ ਸਾਡੇ ਪੋਟੈਂਸ਼ੀਅਲ ਕੈਂਡੀਡੇਟਸ ਆ, ਉਹਨਾਂ ਤੇ ਡਿਸਕਸ ਕੀਤਾ ਜਾਊ।
ਜੀ, ਗਠਬੰਧਨ ਦੀ ਕਦੋਂ ਤੱਕ ਉਮੀਦ ਰੱਖੀ?
ਹਾਂਜੀ।
ਗਠਬੰਧਨ ਤੁਹਾਡਾ ਕਦੋਂ ਤੱਕ ਐਲਾਨ ਹੋ ਸਕਦਾ?
ਤੁਸੀਂ ਦੱਸੋ, ਮੈਨੂੰ ਤਾਂ ਤੁਹਾਡੇ ਰਾਹੀਂ ਪਤਾ ਲੱਗਦਾ।
ਤੁਹਾਡੀ ਗੱਲ ਹੀ ਚੱਲਦੀ
ਕਰ ਦਿਓ।
ਆਮ ਆਦਮੀ ਪਾਰਟੀ ਨੇ ਆਪਣੇ ਉਮੀਦਵਾਰ ਜਿਹੜੇ ਨੇ ਕਿ ਉਹ ਮੈਦਾਨ 'ਚ ਉਤਾਰੇ ਨੇ, ਆਮ ਲੋਕ ਦੂਰ ਦੇ ਪਏ ਨੇ, ਕੈਬਨਿਟ ਸਾਹਿਬ।
ਮੈਂ ਉਹੀ ਜਿਹੜਾ ਕਹਿਣਾ ਚਾਹਣਾ ਹੈ, ਆਮ ਆਦਮੀ ਪਾਰਟੀ ਦਾ ਸਲੋਗਨ ਕੀ ਸੀ ਕਿ ਆਮ ਲੋਕਾਂ ਨੂੰ ਅਸੀਂ ਅੱਗੇ ਲੈ ਕੇ ਆਵਾਂਗੇ। ਇਹਨਾਂ ਦਾ ਇੰਨਾ ਬੁਰਾ ਹਾਲ ਹੈ ਕਿ ਆਮ ਲੋਕ ਤਾਂ ਇਹਨਾਂ ਨੂੰ ਛੱਡ ਗਏ। ਉਹਨਾਂ ਨੇ ਦੇਖ ਲਿਆ ਕਿ ਇਹ ਆਮ ਆਦਮੀ ਦੀ ਪਾਰਟੀ ਨਹੀਂ ਹੈ, ਠੱਗਾਂ ਦੀ ਇੱਕ ਪਾਰਟੀ ਹੈ। ਤੋ ਇਸ ਕਰਕੇ ਆਮ ਜਨਤਾ ਨੇ ਇਹਨਾਂ ਨੂੰ ਛੱਡ ਦਿੱਤਾ। ਹੁਣ ਆਪਣੇ ਮਿਨਿਸਟਰਾਂ ਨੂੰ, ਉਹਨਾਂ ਕੋਲ ਬੰਦੇ ਨਹੀਂ ਲੱਭੇ, ਆਪਣੇ ਮਿਨਿਸਟਰਾਂ ਨੂੰ ਅੱਗੇ ਬਲੀ ਦਾ ਬੱਕਰਾ ਬਣਾ ਰਹੇ ਆ ਤੇ ਜਿਹੜੇ ਮਿਨਿਸਟਰ ਆਏਂਗੇ, ਉਹ ਜ਼ਮਾਨਤਾਂ ਜ਼ਬਤ ਕਰਾ ਕੇ ਹੀ ਜਾਣਗੇ।
ਬਾਦਲ ਸਾਹਿਬ, ਜੇਕਰ ਗਠਬੰਧਨ ਹੁੰਦਾ ਹੈ ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਦਾ, ਕੀ ਕੀ ਤੁਹਾਡੀਆਂ ਮੰਗਾਂ ਰੱਖ ਕੇ ਜੇਕਰ ਤੁਸੀਂ ਕੋਈ ਤੁਹਾਡੀ
ਯਾਰ, ਮੇਰੀ ਗੱਲ ਸੁਣੋ ਕਿ ਤੁਸੀਂ ਕਿਹੜੇ ਅਖਬਾਰ ਤੋਂ ਹੈ?
ਜ਼ੀਰੋ ਲਾਈਨ ਨਿਊਜ਼ ਤੇ।
ਹੈ?
ਜ਼ੀਰੋ ਲਾਈਨ ਨਿਊਜ਼ ਤੇ।
ਤੁਹਾਡਾ ਅਜੀਤ ਨਾਲ ਹੋ ਜੂਗਾ ਗਠਬੰਧਨ? ਨਹੀਂ, ਐਵੇਂ ਆਪਣਾ ਹਲੇ ਤੁਸੀਂ, ਮੈਂ ਕਹਿੰਦਾ ਤੁਹਾਡੇ ਰਾਹੀਂ ਮੈਨੂੰ ਪਤਾ ਲੱਗ ਰਿਹਾ। ਕੋਈ ਕਹਿੰਦਾ ਵੀ ਅੱਜ ਮੈਂ ਦਿੱਲੀ ਬੈਠਾ, ਮੈਂ ਤੁਹਾਡੇ ਕੋਲੇ ਬੈਠਾ। ਤੋ ਐਸ ਕਰਕੇ ਤੁਸੀਂ ਮੈਨੂੰ ਲੱਗਦਾ
ਚਲੋ ਮੰਨ ਲੈਂਦੇ ਤੁਹਾਡਾ ਗਠਬੰਧਨ ਨਹੀਂ ਹੁੰਦਾ, ਤੁਹਾਨੂੰ ਨਹੀਂ ਲੱਗਦਾ ਉਹਦੇ ਨਾਲ ਅਕਾਲੀ ਦਲ ਦੀ ਜਿਹੜੀ ਸਥਿਤੀ ਮਜ਼ਬੂਤ ਨਹੀਂ ਬਣ ਪਾਏਗੀ ਸ਼ਹਿਰਾਂ 'ਚ?
ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਪਾਰਟੀ ਹੈ, ਪੰਜਾਬ ਦੇ ਹਰ ਵਰਗ ਦੇ ਦਿਲਾਂ 'ਚ ਵਸੀ ਹੈ। ਆ ਇੱਕ ਗੁਰੂਆਂ ਦੇ ਦੱਸੇ ਹੋਏ ਰਸਤੇ ਤੇ ਚੱਲਣ ਵਾਲੀ ਪਾਰਟੀ ਹੈ, ਜਿਹੜੀ ਸਾਰੇ ਧਰਮਾਂ ਦਾ ਸਤਿਕਾਰ ਕਰਦੀ ਹੈ। ਅਸੀਂ ਸਾਰੇ ਧਰਮਾਂ ਨੂੰ ਇਕੱਠੇ ਕਰਕੇ, ਜੋੜ ਕੇ ਅਸੀਂ ਆਪਣੀ ਪਾਰਟੀ ਪੰਜਾਬ ਨੂੰ ਬਚਾਉਣਾ ਚਾਹੁੰਦੇ ਹਾਂ। ਪੰਜਾਬ ਤਾਂ ਬਚੂਗਾ ਜੇ ਸਾਰੇ ਲੋਕ ਇਕੱਠੇ ਭਰਾਵਾਂ ਵਾਂਗੂ ਰਹੋਗੇ। ਤੁਸੀਂ ਦੇਖਿਆ ਹੋਣਾ, ਆਹ ਸਾਡੀ ਸੋਚ ਹੈ। ਜਿੰਨੇ ਤਾਕਤਵਰ ਅਸੀਂ ਪਿੰਡਾਂ 'ਚ ਹੈ, ਉਨੇ ਤਾਕਤਵਰ ਅਸੀਂ ਸ਼ਹਿਰਾਂ 'ਚ ਹੈ।
ਬਾਦਲ ਸਾਹਿਬ, ਪੰਜਾਬ ਬਚਾਓ ਯਾਤਰਾ ਦਾ ਕੀ ਰਿਸਪੌਂਸ ਮਿਲ ਰਿਹਾ?
ਤੁਸੀਂ ਜੇ ਦੇਖੋਗੇ, ਐਡਾ ਵੱਡਾ ਤੂਫਾਨ ਮੈਂ ਅੱਜ ਤੱਕ ਨਹੀਂ ਦੇਖਿਆ।
ਬਸ ਆ ਗਿਆ 10 ਮਿੰਟਾਂ ਤੱਕ।
ਮੈਨੂੰ ਤਕਰੀਬਨ ਲੱਗਦਾ ਤਕਰੀਬਨ 30 ਸਾਲ ਤੋਂ ਉੱਤੇ ਹੋ ਗਏ ਸਿਆਸਤ ਵਿੱਚ।
ਠੀਕ ਆ।
30 ਸਾਲਾਂ 'ਚ ਐਜੀ ਰਿਸਪੌਂਸ ਜੋ ਮੈਂ ਅੱਜ ਦੇਖ ਰਿਹਾ, ਮੈਂ ਅੱਜ ਤੱਕ ਨਹੀਂ ਦੇਖਿਆ। ਲੋਕਾਂ ਦੇ ਵਿੱਚ ਆਹ ਝਾੜੂ ਵਾਲੇ ਨਕਲੀ ਜਾਅਲੀ ਦੇ ਮੁੱਖ ਮੰਤਰੀ ਤੇ ਇੰਨਾ ਗੁੱਸਾ ਹੈ, ਕਿਉਂਕਿ ਜਿਹੜੀ ਵੀ ਦਿੱਲੀ ਵਾਲੀ ਪਾਰਟੀ ਆਈ ਹੈ, ਝੂਠ ਬੋਲ ਕੇ ਸਰਕਾਰ ਬਣਾ ਜਾਂਦੀ ਹੈ ਤੇ ਉਹਦੇ ਬਾਅਦ ਠੱਗਣ ਲੱਗ ਜਾਂਦੀ ਹੈ। ਲੋਕਾਂ ਨੇ ਦੇਖ ਲਿਆ, ਆਪਣੀ ਕੋਈ ਪੰਜਾਬ ਦੀ ਹੈ ਖੇਤਰੀ ਪਾਰਟੀ ਅਕਾਲੀ ਦਲ, ਇਹਨੂੰ ਤਗੜਾ ਕਰੀਏ ਤਾਂ ਪੰਜਾਬ।